ਚੰਡੀਗੜ੍ਹ ਯੂਨੀਵਰਸਿਟੀ ਘੜੂਆਂ ਦੇ ਵਿੱਚ ਅੱਜ ਐਜੂਕੇਸ਼ਨ ਸੈਮੀਨਾਰ ਜਿਹੜਾ ਹੈ ਕਰਵਾਇਆ ਗਿਆ। ਤਕਰੀਬਨ ਇਸ ਐਜੂਕੇਸ਼ਨ ਸੈਮੀਨਾਰ ਦੇ ਵਿੱਚ ਵਿਦੇਸ਼ ਤੋਂ ਜਿਹੜੇ ਨੇ ਚਾਂਸਲਰ ਜਿਹੜੇ ਆਏ ਨੇ, ਕਿੰਨੇ ਚਾਂਸਲਰ ਆਏ ਨੇ, ਕਿੰਨੇ ਕੁ ਦੇਸ਼ ਦੇ ਜਿਹੜੇ ਵਿਦੇਸ਼ਾਂ ਦੇ ਵਿੱਚੋਂ ਜਿਹੜੀ ਯੂਨੀਵਰਸਿਟੀਆਂ ਦੇ ਚਾਂਸਲਰ ਨੇ ਹਿੱਸਾ ਲਿਆ, ਕਿੰਨੇ ਦੇਸ਼ ਇਸ ਦੇ ਵਿੱਚ ਹਿੱਸਾ ਲੈ ਰਹੇ ਨੇ, ਉਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਚੰਡੀਗੜ੍ਹ ਯੂਨੀਵਰਸਿਟੀ ਦੀਆਂ ਇਹ ਲਾਈਵ ਤਸਵੀਰਾਂ।
Please come on the stage for the honor. Ladies and gentlemen, please welcome ma'am with huge show of hands joining us at the university. Please come, ladies and gentlemen. Spain. Professor Darial Balia, Professor Doctor Miguel Heli, Vice President, International Strategic Institute, Malaysia. Doctor Sudeep, Dean of Faculty.
Just a brief uh, of today's uh, summit.
Oh well, uh, this uh, in, in, well, India is a large country, so even young universities are big to our standards. So uh, this is a, a young but big university.
Can you speak loudly?
Yes, this is not only a young university but also already very large. So, uh, and that is impressive that um, India is apparently doing a lot to get new university centers where uh, science and technology, all aspects of them, can be uh, purchased and they can be uh, or pursued, I mean, and be uh, successfully applied. So I, I see this is this university must be a good example for the rest of the country to uh, to do something about education.
Sir, face to camera.
Education is at the center. Education is the very, in the very end, education is wealth. So if this country is supposed to become a wealthy country, then work on your education system.
Thank you.
Sir, ਇਹ ਗਲੋਬਲ ਐਜੂਕੇਸ਼ਨ ਸਮਿਟ ਵਿੱਚ ਤੀਹ ਤੋਂ ਜ਼ਿਆਦਾ ਦੇ- ਦੇਸ਼ਾਂ ਦੇ ਯੂਨੀਵਰਸਿਟੀ ਦੇ ਵਾਈਸ ਚਾਂਸਲਰਾਂ ਨੇ ਅ, ਲਿਆ ਹੈ, ਇਹਦੇ ਵਿੱਚ ਪਾਰਟਿਸਿਪੇਟ ਕੀਤਾ ਤੇ ਇਹ ਚੌਥੀ ਇੰਸਟਾਲਮੈਂਟ ਹੈਗੀ ਹੈ। ਇਹ ਚਾਰ ਸਾਲ ਤੋਂ ਅਸੀਂ ਕਰਦੇ ਆ ਰਹੇ ਹਾਂ ਕਿ ਆਪਣੀ ਯੂਨੀਵਰਸਿਟੀ ਨੂੰ ਇੱਕ ਇੰਟਰਨੈਸ਼ਨਲ ਐਕਸਪੋਜ਼ਰ ਦਾ ਮੌਕਾ ਮਿਲੇ ਤੇ ਇੱਕ ਨੌਲੇਜ ਟ੍ਰਾਂਸਫਰ ਦਾ ਮੌਕਾ ਮਿਲੇ, ਜਿਹਦੇ ਨਾਲ ਆਪਣੀ ਯੂਨੀਵਰਸਿਟੀ ਹੋਰ ਨਿਊ ਹਾਈਟਸ ਦੇ ਉੱਤੇ ਜਾ ਸਕੇ।
ਤੇ ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਦਾ ਪ੍ਰੋਗਰਾਮ, ਇਹ ਪ੍ਰੋਗਰਾਮ ਆਪਣਾ ਦੋ ਤਿੰਨ ਦਿਨ ਦਾ ਇੱਕ ਪ੍ਰੋਗਰਾਮ ਪਲਾਨਡ ਹੋਇਆ ਹੈ, ਜੋ doctor Rajan Sharma, director international affairs ਦੇ ਹੈਲਪ ਹੈਲਪ ਨਾਲ ਇਸ ਇਹ ਸਭ ਪੋਸੀਬਲ ਹੋਇਆ ਹੈ। ਤੇ ਇਸ ਪ੍ਰੋਗਰਾਮ ਦੇ ਰਾਹੀਂ ਅਸੀਂ ਜੋ ਇੰਟਰਨੈਸ਼ਨਲ ਐਕਸਪੋਜ਼ਰ ਹੈਗਾ, ਜੋ ਇੰਟਰਨੈਸ਼ਨਲ ਥਾਟਸ ਐਂਡ ਵੈਲਿਊਜ਼ ਹੈਗੀਆਂ, ਉਹ ਅਸੀਂ ਆਪਣੀ ਯੂਨੀਵਰਸਿਟੀ ਦੇ ਵਿੱਚ ਲਿਆ ਸਕਦੇ ਹਾਂ।
ਅੱਜ ਵੱਖ-ਵੱਖ ਦੇਸ਼ਾਂ ਤੋਂ ਜਿਵੇਂ ਲੋਕ ਉਰੇ ਆ ਕੇ ਪਹੁੰਚੇ ਆ, ਤਾਂ ਉਹਨਾਂ ਦਾ ਸਨਮਾਨਿਤ ਵੀ ਕੀਤਾ ਗਿਆ ਤੁਹਾਡੀ ਯੂਨੀਵਰਸਿਟੀ ਦੇ ਵੱਲੋਂ, ਤਾਂ ਕੀ ਕਹਿਣਾ ਚਾਹੁੰਦੇ?
ਸੋ ਜੋ welcome ਹੋਇਆ ਹੈ, ਉਹ ਆਪਣਾ ਇੱਕ ਸਟੈਂਡਰਡ ਸੀ you welcome ਜੋ ਹੁੰਦਾ ਹੈ, ਉਹ ਅਸੀਂ ਕਰਵਾਉਂਦੇ ਵੀ ਕੋਈ ਵੀ ਇੰਟਰਨੈਸ਼ਨਲ, ਕੋਈ ਵੀ ਨੈਸ਼ਨਲ, ਕੋਈ ਵੀ ਬਾਹਰੋਂ ਯੂਨੀਵਰਸਿਟੀ ਤੋਂ ਗੈਸਟ ਜਦੋਂ ਆਉਂਦੇ, ਉਹਨਾਂ ਦਾ ਉਸੇ ਤਰੀਕੇ ਨਾਲ ਹੀ ਇੱਕ ਸਨਮਾਨਿਤ ਵੇ ਨਾਲ ਇੱਕ welcome ਕੀਤਾ ਜਾਂਦਾ ਹੈ।
ਇਹ ਜਿਹੜਾ ਤੁਸੀਂ ਪ੍ਰੋਗਰਾਮ ਕੀਤਾ, ਇਹਦਾ ਬੇਸ ਕੀ ਹੈ? ਬਾਹਰ ਅਗਰ ਸਟੂਡੈਂਟ ਪੜ੍ਹਨ ਜਾਂਦਾ ਹੈ ਤਾਂ ਉਹ ਉਹ ਕੀ ਉਹਨੂੰ ਅਹ, ਜਿਹੜਾ ਸਹੂਲਤ ਮਿਲਦੀ ਹੈ?
ਸੋ ਬਾਹਰ ਬਾਹਰ ਜੋ ਸਹੂਲਤਾਂ ਮਿਲਦੀਆਂ ਨੇ, ਉਹ ਅਸੀਂ ਚਾਹੁੰਦੇ ਹਾਂ ਵੀ ਇੰਡੀਆ 'ਚ ਵੀ ਆਉਣ, ਵੀ ਸਟੂਡੈਂਟਾਂ ਨੂੰ ਬਾਹਰ ਅਸੀਂ ਜਾਣ ਦਾ ਮੌਕਾ ਤਾਂ ਦਈਏ, ਪਰ ਜੋ ਮੇਨ ਨੌਲੇਜ ਹੈਗੀ ਹੈ, ਜੋ ਨੌਲੇਜ ਟ੍ਰਾਂਸਫਰ ਹੈਗਾ, ਜੋ ਟੀਚਿੰਗ ਲਰਨਿੰਗ ਹੈਗੀ ਹੈ, ਉਹ ਸਟੂਡੈਂਟ ਆਪਣੇ ਇੰਡੀਆ ਤੋਂ ਹੀ ਅ, ਸਾਰਾ ਕੁਝ ਉਹਦਾ ਲਾਭ ਉਠਾ ਸਕੇ।
ਕਿਆ ਜਿਹੜੀਆਂ ਚਾਂਸਲਰ ਆਏ ਨੇ ਜਾਂ ਯੂਨੀਵਰਸਿਟੀ ਆਈਆਂ, ਉਹਨਾਂ ਨਾਲ ਕੀ ਇਹਨਾਂ ਨਾਲ ਅ, ਸੰਧੀ ਹੋਈ ਹੈ, ਕਿ ਇਹਨਾਂ ਨਾਲ ਸਾਈਨ ਹੋਏ ਨੇ, ਮੈਨੇਜਰ ਹੋਏ ਨੇ?
ਸੋ ਇਹਨਾਂ ਦੇ ਨਾਲ ਜੋ ਮੈਮੋਰੈਂਡਮ ਆਫ ਅੰਡਰਸਟੈਂਡਿੰਗ ਹੁੰਦੇ, ਜੋ ਐਮਓਯੂਜ਼ ਹੁੰਦੇ ਨੇ, ਉਹ ਸਾਈਨ ਕਰਨ ਵਾਸਤੇ ਹੀ ਇਹ ਇੱਕ ਗਲੋਬਲ ਐਜੂਕੇਸ਼ਨ ਸਮਿਟ ਅਸੀਂ ਰੱਖਿਆ, ਵੀ ਜੋ ਨੌਲੇਜ ਟ੍ਰਾਂਸਫਰ ਹੈਗੀ ਹੈ ਤੇ ਜੋ ਇਹਨਾਂ ਦੇ ਨਾਲ ਜੋ ਬੌਂਡ ਹੈਗੇ ਆ, ਰਿਲੇਸ਼ਨਸ਼ਿਪ ਹੈਗੇ, ਉਹ ਸਟਰੋਂਗ।
ਜਿਹੜਾ ਅੱਜ ਪ੍ਰੋਗਰਾਮ ਹੋ ਰਿਹਾ ਜੀ, ਇਹ ਸਾਡਾ ਪਿਛਲੇ ਚਾਰ ਸਾਲ ਤੋਂ ਚੱਲ ਰਿਹਾ। ਇਹਦੀ ਮੈਂ ਥੋੜੀ ਪਿਛੋਕੜ ਦੱਸਣਾ ਚਾਹੂੰਗਾ ਕਿ ਮਾਨਯੋਗ ਚਾਂਸਲਰ ਸਾਹਿਬ ਦਾ ਇਹ ਵਿਊ ਸੀਗਾ ਕਿ ਜਿਵੇਂ ਕਿ ਸਾਡੇ ਪ੍ਰਧਾਨ ਮੰਤਰੀ ਜੀ ਦਾ ਵੀ ਵਿਊ ਹੈ ਕਿ ਦੇਸ਼ਾਂ ਦੇ ਵਿਚਕਾਰ ਗੱਲਬਾਤ ਹੋਣੀ ਚਾਹੀਦੀ ਹੈ, ਜਿਹਦੇ ਆਧਾਰ ਤੇ ਅਸੀਂ ਸਸਟੇਨੇਬਲ ਡਿਵੈਲਪਮੈਂਟ ਗੋਲਸ ਅਚੀਵ ਕਰ ਸਕੀਏ, ਇੱਕ ਦੇਸ਼ ਇੱਕ ਦੂਜੇ ਦੀ ਮਦਦ ਕਰ ਸਕਣ ਤਾਂ ਕਿ ਉਹਨਾਂ ਦਾ ਵਿਕਾਸ ਹੋ ਸਕੇ। ਔਰ ਇਹ ਆਪਾਂ ਅ, ਅ, ਗੱਲ ਜਿਹੜੀ ਹੈ, ਸਭ ਨੂੰ ਪਤਾ ਹੈ ਕਿ ਜੇ ਆਪਾਂ ਵਿਕਾਸ ਦੀ ਗੱਲ ਕਰੀਏ ਤਾਂ ਉਹਦੇ ਜਦ ਤੱਕ ਨੌਜਵਾਨ ਸ਼ਾਮਲ ਨਾ ਹੋਣ ਤਾਂ ਇਹ ਗੱਲ ਹੋ ਨਹੀਂ ਸਕਦੀ, ਔਰ ਨੌਜਵਾਨਾਂ ਦਾ ਭਵਿੱਖ ਬਣਾਉਣ ਵਾਲੀਆਂ ਯੂਨੀਵਰਸਿਟੀਆਂ ਹੁੰਦੀਆਂ। ਸੋ ਇਹਦਾ ਸੰਦਰਭ ਇਹ ਹੈ, this is the background, ਕਿ ਯੂਨੀਵਰਸਿਟੀਆਂ ਨੂੰ ਇਸ ਤਰੀਕੇ ਦੇ ਪ੍ਰੋਗਰਾਮ ਕਰਨੇ ਚਾਹੀਦੇ ਆ ਜਿਹਦੇ ਵਿੱਚ ਵਿਸ਼ਵ ਪੱਧਰ ਦੇ ਚਾਂਸਲਰਸ, ਵਾਈਸ ਚਾਂਸਲਰ ਤੇ ਹੋਰ ਅਕੈਡਮਿਕ ਲੀਡਰਸ ਪਾਰਟਿਸਿਪੇਟ ਕਰਨ, ਪਰ ਉਹਨਾਂ ਦਾ ਜਿਹੜਾ ਮੁੱਦਾ ਡਿਸਕਸ ਕਰਨਗੇ ਉਹ ਕੇਵਲ ਐਕੈਡੈਮਿਕ ਨਹੀਂ ਹੋਊਗਾ। ਉਹ ਹੋਊਗਾ ਕਿ ਕਿਵੇਂ ਦੇਸ਼ਾਂ ਦਾ ਵਿਕਾਸ ਹੋ ਸਕੇ, ਕਿਵੇਂ ਆਪਾਂ ਜਿਹੜੀਆਂ ਇਨੋਵੇਸ਼ਨਸ ਕਰਦੇ ਆ, ਟੈਕਨੋਲੋਜੀਜ਼ ਨਵੀਆਂ ਲਿਆਉਂਦੇ ਆ, ਜਾਂ ਅਸੀਂ ਜੋ ਵੀ ਹੋਰ ਸਾਡੇ ਕੋਲੇ ਸਾਧਨ ਹੈ, ਉਹ ਇੱਕ ਦੂਜੇ ਨਾਲ ਸਾਂਝੇ ਕਿਵੇਂ ਕੀਤੇ ਜਾ ਸਕਦੇ ਆ। ਸੋ ਮੁੱਖ ਉਦੇਸ਼ ਇਹਦਾ ਇਹ ਹੈ ਕਿ ਅਸੀਂ ਕਿਵੇਂ ਇਹ ਨਿਰਧਾਰਿਤ ਕਰੀਏ ਕਿ ਜੋ ਕੁਝ ਸਾਡੇ ਕੋਲੇ ਹੈ, ਜੋ ਤਕਨੀਕਾਂ ਸਾਡੇ ਕੋਲੇ ਹੈ, ਜੋ ਇਨੋਵੇਸ਼ਨਸ ਅਸੀਂ ਕੀਤੀਆਂ, ਉਹ ਜਿਹੜੀਆਂ ਲੋਕਲ ਹੈ, ਉਹਨਾਂ ਨੂੰ ਕਿਵੇਂ ਇਸਤੇਮਾਲ ਕਰੀਏ ਆਪਣੇ ਦੇਸ਼ ਦਾ ਵਿਕਾਸ ਕਰਨ ਲਈ, ਔਰ ਤਾਂ ਕਿ ਜਿਹੜੇ ਸਸਟੇਨੇਬਲ ਡਿਵੈਲਪਮੈਂਟ ਗੋਲ ਹੈ ਯੂਐਨਓ ਦੇ, ਉਹ ਅਚੀਵ ਕੀਤੇ ਜਾ ਸਕਣ ਬਾਈ ਟਵੰਟੀ ਥਰਟੀ ਔਰ ਟਵੰਟੀ ਥਰਟੀ ਫਾਈਵ, ਜੋ ਵੀ ਹੈ। ਤੋ ਐਤਕੀ ਦਾ ਜਿਹੜਾ ਮੁੱਦਾ ਸੀਗਾ, ਉਹ ਵੀ ਇਹੀ ਸੀਗਾ ਕਿ ਅਸੀਂ ਜਿਹੜੇ ਐਕੈਡੈਮਿਕ ਕੋਆਪਰੇਸ਼ਨ ਕਰੀਏ, ਉਹਦੇ 'ਚ ਤਿੰਨ ਮੁੱਦੇ ਮੇਨ ਹੈਗੇ ਆ। ਪਹਿਲਾ ਮੁੱਦਾ ਇਹ ਹੈ ਕਿ ਜਿਹੜੀਆਂ ਲੋਕਲ ਟੈਕਨੋਲੋਜੀਜ਼ ਹੈ ਔਰ ਲੋਕਲ ਮੈਨ ਪਾਵਰ ਹੈ, ਉਹਨੂੰ ਇਸਤੇਮਾਲ ਕਰਕੇ ਆਪਣਾ ਵਿਕਾਸ ਕਰੀਏ। ਦੂਜਾ, ਜਿਹੜੀਆਂ ਨਵੀਆਂ ਟੈਕਨੀਕਸ ਵਿਕਸਿਤ ਹੋਈਆਂ, ਉਹ ਇੱਕ ਦੂਜੇ ਨਾਲ ਸਾਂਝੀਆਂ ਕਰੀਏ। ਤੀਸਰਾ ਜਿਹੜਾ ਸਭ ਤੋਂ ਮਹੱਤਵਪੂਰਨ ਇਹ ਹੈ ਕਿ ਹੁਣ ਸਮਾਂ ਆ ਗਿਆ ਕਿ ਜਿਹੜੀਆਂ ਯੂਨੀਵਰਸਿਟੀਆਂ ਉਹ ਸਮਾਜ ਦੀ ਉਸਾਰੀ ਲਈ, ਦੇਸ਼ ਦੀ ਉਸਾਰੀ ਲਈ ਅੱਗੇ ਆਉਣ। ਇਹ ਕੰਮ ਕੇਵਲ ਦੂਸਰੇ ਲੋਕਾਂ ਦਾ ਨਹੀਂ ਹੈ, ਯੂਨੀਵਰਸਿਟੀਆਂ ਦਾ ਵੀ ਰੋਲ ਹੈ। ਖਾਸ ਕਰਕੇ ਉਹਦੇ ਚ ਮੁੱਦੇ ਜਿਹੜੇ ਆ, ਉਹ ਇਹ ਹੈ ਕਿ empathy, women empowerment, social engagement, ਕਿ ਸਮਾਜ ਦੇ ਪ੍ਰਤੀ ਤੁਹਾਡਾ ਸਮਰਪਣ, ਇਹ ਬੱਚਿਆਂ ਨੂੰ ਕਿਵੇਂ ਸਿਖਾਇਆ ਜਾ ਸਕੇ ਤਾਂ ਕਿ ਜਿਹੜਾ ਨੌਜਵਾਨ ਹੈ, ਤੁਸੀਂ ਇੱਕ ਗੱਲ ਮੰਨੋਗੇ ਕਿ ਜਿਹੜਾ ਵਿਕਾਸ ਦਾ ਮੁੱਦਾ, ਉਹ ਇੱਕ ਦੋ ਸਾਲਾਂ ਦਾ ਪ੍ਰੋਜੈਕਟ ਨਹੀਂ ਹੈ, ਇਹ ਲਾਈਫ ਲੌਂਗ ਪ੍ਰੋਜੈਕਟ ਹੁੰਦਾ ਹੈ। ਔਰ ਜਦੋਂ ਵੀ ਲਾਈਫ ਲੌਂਗ ਪ੍ਰੋਜੈਕਟ ਦੀ ਗੱਲ ਕਰੀਏ ਤੇ ਜਦ ਤੱਕ ਉਹਦੇ 'ਚ ਨੌਜਵਾਨ ਨਾ ਸ਼ਾਮਲ ਹੋਣ ਤਾਂ ਉਹ ਕਦੇ ਪੂਰਾ ਨਹੀਂ ਹੋ ਸਕਦਾ, ਕਿਉਂਕਿ ਇਹ ਨਿਰੰਤਰ ਚੱਲਦਾ ਰਹਿਣਾ ਹੁੰਦਾ ਹੈ। ਤੋ ਇਸ ਕੰਟੈਕਸਟ ਦੇ ਵਿੱਚ ਜਿਹੜਾ ਅੱਜ ਦਾ ਇਹ ਮਹੱਤਵਪੂਰਨ ਸੀਗਾ, ਜਿਹੜਾ ਸਾਡਾ ਗਲੋਬਲ ਐਜੂਕੇਸ਼ਨ ਸਮਿਟ ਹੈ, ਬਹੁਤ ਮਹੱਤਵਪੂਰਨ ਹੈ, ਔਰ ਇਹਦੇ ਵਿੱਚ ਸੱਠ ਤੋਂ ਵਧੇਰੇ ਜਿਹੜੇ ਐਕਸਪਰਟ ਪਾਰਟਿਸਿਪੇਟ ਕਰ ਰਹੇ ਆ ਔਰ ਜਿਹੜੇ ਕਿ ਪੰਜਾਹ ਤੋਂ ਜ਼ਿਆਦਾ ਯੂਨੀਵਰਸਿਟੀਆਂ ਦੇ ਆ, ਇਕਵੰਜਾ ਬਵੰਜਾ ਯੂਨੀਵਰਸਿਟੀਆਂ ਦੇ ਆ ਔਰ ਇਕੱਤੀ ਬੱਤੀ ਦੇਸ਼ਾਂ ਦੇ ਲੋਕ ਇਸ ਵੇਲੇ ਸ਼ਾਮਲ ਹੋ ਰਹੇ ਆ ਇਸ ਤਿੰਨ ਦਿਨਾਂ ਪ੍ਰੋਗਰਾਮ 'ਚ। ਮੈਂ ਵਿਸ਼ੇਸ਼ ਕਰਕੇ ਜ਼ਿਕਰ ਕਰਨਾ ਚਾਹੁੰਦਾ ਜਿਹੜੇ ਨੋਬਲ ਲੌਰੀਏਟ ਸਾਡੇ ਕੋਲੇ ਆਏ ਆ। ਚੰਡੀਗੜ੍ਹ ਯੂਨੀਵਰਸਿਟੀ ਹਰ ਸਾਲ ਇੱਕ ਜਾਂ ਦੋ ਨੋਬਲ ਲੌਰੀਏਟ ਨੂੰ ਇਨਵਾਈਟ ਕਰਦੀ ਹੈ। ਪਰਪਸ ਇਹ ਹੁੰਦਾ ਕਿ ਜਿਹੜੇ ਸਾਡੇ ਨਵੇਂ ਰਿਸਰਚਰ ਹੈ, ਖੋਜੀ ਹੈ, ਨਵੇਂ ਬੱਚੇ ਹੈ, ਉਹਨਾਂ ਨੂੰ ਇਨਸਪਾਇਰ ਕੀਤਾ ਜਾ ਸਕੇ ਤਾਂ ਕਿ ਉਹ ਖੋਜ ਦੇ ਵਿੱਚ ਅੱਗੇ ਜਾ ਸਕਣ। ਇਹਦੇ ਨਾਲ ਨਾਲ ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਇਸ ਗੱਲ ਲਈ ਵੀ ਕਿ ਇਹ ਕੱਲ ਸਾਡੀ ਇੱਕ ਅੰਤਰਰਾਸ਼ਟਰੀ ਕਾਨਫਰੰਸ 'ਚ ਵੀ ਹਿੱਸਾ ਲੈ ਰਹੇ ਆ ਔਰ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਕ ਆਨਰਿਸ ਕੌਜ਼ਾ ਡਿਗਰੀ ਦਿਆਂਗੇ ਚੰਡੀਗੜ੍ਹ ਯੂਨੀਵਰਸਿਟੀ ਵੱਲੋਂ, ਜਿਹੜੀ ਇਹਨਾਂ ਨੇ ਮੰਨ ਲਈ ਹੈ, ਜਿਹਦੇ 'ਚ ਸਾਡਾ ਬਹੁਤ ਮਾਣ ਵਧਣਾ, ਪੂਰੇ ਭਾਰਤ ਦਾ ਮਾਣ ਵਧਣਾ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਔਰ ਮੈਂ ਇਹ ਯਕੀਨ ਦਿਵਾਉਣਾ ਚਾਹੁੰਦਾ ਮੀਡੀਆ ਨੂੰ, ਮੇਰੇ ਵਿਦਿਆਰਥੀਆਂ ਨੂੰ ਔਰ ਪੇਰੈਂਟਸ ਨੂੰ ਕਿ ਚੰਡੀਗੜ੍ਹ ਯੂਨੀਵਰਸਿਟੀ ਹਮੇਸ਼ਾ ਇਸ ਮਾਮਲੇ 'ਚ ਮੋਹਰੀ ਰਹੇਗੀ ਕਿ ਜਿਹੜੇ ਵੀ ਦੇਸ਼ ਦੇ ਸਰਕਾਰ ਵੱਲੋਂ, ਪ੍ਰਧਾਨ ਮੰਤਰੀ ਜੀ ਵੱਲੋਂ ਜਾਂ ਹੋਰ ਸਰਕਾਰ ਵੱਲੋਂ ਮੁੱਦੇ ਲਿਆਂਦੇ ਜਾ ਰਹੇ ਆ, ਉਹਨਾਂ ਨੂੰ ਅੱਗੇ ਲਿਜਾਣ ਵਿੱਚ ਔਰ ਦੇਸ਼ਾਂ ਨੂੰ ਆਪਸ ਵਿੱਚ ਕੋਆਪਰੇਸ਼ਨ ਕਰਨਾ ਯੂਨੀਵਰਸਿਟੀਆਂ ਦੇ ਥਰੂ, ਉਹ ਅਸੀਂ ਯਕੀਨੀ ਬਣਾਉਂਦੇ ਰਵਾਂਗੇ ਔਰ ਇਹ ਜਿਹੜਾ ਸਾਡਾ ਪ੍ਰੋਗਰਾਮ ਹੈ ਨਿਰੰਤਰ ਚੱਲਦਾ ਰਹੂਗਾ ਹਰ ਸਾਲ।
ਬਾਬਾ ਜੀ, ਜਿਹੜੇ ਸਟੂਡੈਂਟਸ ਐਜੂਕੇਸ਼ਨ ਦੇ ਲਈ ਵਿਦੇਸ਼ ਜਾ ਰਹੇ ਨੇ, ਬਾਹਰਲੀ ਕੰਟਰੀਜ਼ ਦੇ ਵਿੱਚ ਜਾ ਰਹੇ ਨੇ, ਉਹ ਐਜੂਕੇਸ਼ਨ ਦਾ ਉਹ ਉਹ ਸਟੂਡੈਂਟਸ ਨੂੰ ਇਸ ਦਾ ਕੋਈ ਬੈਨੀਫਿਟ ਹੋਊਗਾ? ਉਹਨਾਂ ਨਾਲ ਤੁਹਾਡਾ ਕੋਈ ਯੂਨੀਵਰਸਿਟੀਜ਼ ਦੇ ਨਾਲ ਵੀ ਕੋਈ ਐਮਓਯੂ ਸਾਈਨ ਹੋਊਗਾ ਇਸ ਸਮਿਟ ਦੇ?
ਦੇਖੋ, ਇਸ ਤਰ੍ਹਾਂ ਹੈਗਾ ਕਿ ਜਿਹੜਾ ਚੰਡੀਗੜ੍ਹ ਯੂਨੀਵਰਸਿਟੀ ਦਾ ਪੰਜ ਸੌ ਤੋਂ ਵੱਧ ਯੂਨੀਵਰਸਿਟੀਆਂ ਨਾਲ ਫਾਰਮਲ ਐਮਓਯੂ ਸਾਈਨ ਕੀਤਾ ਹੋਇਆ ਹੈ ਔਰ ਸਾਡੇ ਕੋਲੇ ਸੱਠ ਤੋਂ ਦੇ ਕਰੀਬ ਯੂਨੀਵਰਸਿਟੀਆਂ ਨਾਲ ਆਰਟੀਕੂਲੇਸ਼ਨ ਹੈ। ਆਰਟੀਕੂਲੇਸ਼ਨ ਦਾ ਮਤਲਬ ਹੁੰਦਾ ਕਿ ਬੱਚਾ ਦੋ ਸਾਲ ਸਾਡੇ ਕੋਲ ਪੜ੍ਹੇਗਾ, ਦੋ ਸਾਲ ਉਹ ਆਸਟ੍ਰੇਲੀਆ, ਕੈਨੇਡਾ, ਯੂ ਐਸ, ਯੂਰਪ 'ਚ ਜਾ ਕੇ ਪੜ੍ਹੇਗਾ, ਉੱਥੋਂ ਦੀ ਡਿਗਰੀ ਲਏਗਾ। ਸੋ ਇਹ ਇੱਕ ਵਧੀਆ ਅਕਾਦਮਿਕ ਤੇ ਲੀਗਲ ਤਰੀਕਾ ਹੈ ਜਿਹਦੇ 'ਚ ਬੱਚੇ ਜਾ ਸਕਦੇ ਆ। ਇਹਦੇ 'ਚ ਮੈਂ ਦੋ ਗੱਲਾਂ ਮਹੱਤਵਪੂਰਨ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਕਿ ਉਹ ਦੋ ਸਾਲ ਸਾਡਾ ਪੜ੍ਹਾਇਆ ਹੋਇਆ ਮੰਨ ਰਹੇ ਆ, ਇਹਦਾ ਮਤਲਬ ਹੈ ਕਿ ਸਾਡੀ ਕ੍ਰੈਡੀਬਿਲਟੀ ਵੱਧ ਗਈ, ਇੰਡੀਆ ਦੀਆਂ ਯੂਨੀਵਰਸਿਟੀਆਂ ਦੀ ਕ੍ਰੈਡੀਬਿਲਟੀ ਵੱਧ ਗਈ। ਉਹਦਾ ਅਸਰ ਇਹ ਵੀ ਹੈ ਕਿ ਮੇਰੇ ਕੋਲੇ ਪੱਚੀ ਯੂਨੀਵਰਸਿਟੀਆਂ ਦੇ ਵਿਕਸਿਤ ਦੇਸ਼ਾਂ ਚੋਂ ਬੱਚੇ ਸਮੈਸਟਰ ਕਰਨ ਆਉਂਦੇ ਆ। ਸਮੈਸਟਰ ਇੱਥੇ ਪੜ੍ਹਨ ਦਾ ਮਤਲਬ ਇਹ ਹੈ ਕਿ ਉਹ ਸਾਡੀ ਕ੍ਰੈਡਿਟ ਔਰ ਸਾਡੀ ਪੜ੍ਹਾਈ ਨੂੰ ਮੰਨ ਰਹੇ ਆ, ਕ੍ਰੈਡਿਟ ਦੇ ਰਹੇ ਆ। ਸੋ ਉਹ ਦੇਸ਼ ਹੈਗੇ ਜਿੱਦਾਂ ਰੂਸ ਹੈ, ਜਾਪਾਨ ਹੈ, ਸਪੇਨ ਹੈ, ਬੈਲਜੀਅਮ ਹੈ, ਇਟਲੀ ਹੈ, ਜਰਮਨੀ ਹੈ, ਸਾਊਥ ਕੋਰੀਆ, ਤਾਇਵਾਨ ਹੈ, ਹੋਰ ਬਹੁਤ ਸਾਰੇ ਕੰਟਰੀ ਹੈ, ਫਿਲੀਪੀਨਸ ਹੈ। ਸੋ ਇਹ ਸਾਰੇ ਕੰਟਰੀ, ਥਾਈਲੈਂਡ ਹੈ, ਉਹਨਾਂ ਦੇ ਬੱਚੇ ਸਾਡੇ ਕੋਲ ਵੀ ਆਉਂਦੇ ਆ, ਸਾਡੇ ਬੱਚੇ ਉਹਨਾਂ ਕੋਲ ਜਾਂਦੇ ਆ। ਸੋ ਇਹ ਆਲਰੇਡੀ ਯੂਨੀਵਰਸਿਟੀ ਕਰ ਰਹੀ ਹੈ ਔਰ ਮੈਨੂੰ ਯਕੀਨ ਹੈ ਕਿ ਬਹੁਤ ਘੱਟ ਯੂਨੀਵਰਸਿਟੀਆਂ ਹੋਣਗੀਆਂ ਜਿਨ੍ਹਾਂ ਕੋਲ ਇਸ ਕਿਸਮ ਦੇ ਪ੍ਰੋਗਰਾਮ ਜਿਹੜੇ ਆ ਉਹ ਬੱਚਿਆਂ ਨੂੰ ਦਿੱਤੇ ਜਾ ਰਹੇ ਆ। ਔਰ ਉਸੇ ਗੱਲ ਦੀ ਦਿਸ਼ਾ ਵਿੱਚ ਇਹ ਵੀ ਜਿਹੜਾ ਅੱਜ ਦਾ ਸਾਡਾ ਪ੍ਰੋਗਰਾਮ ਹੈ, ਇਹ ਮੈਨੂੰ ਲੱਗਦਾ ਕਿ ਬਹੁਤ ਵੱਡਾ ਯੋਗਦਾਨ ਪਾਉਣ ਵਾਲਾ।
ਤੁਸੀਂ ਦੇਖੀਆਂ ਤਸਵੀਰਾਂ, ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਐਜੂਕੇਸ਼ਨ ਸੈਮੀਨਾਰ ਲਗਾਇਆ ਗਿਆ। ਤਕਰੀਬਨ ਸੱਠ ਚਾਂਸਲਰਾਂ ਦੇ ਵੱਲੋਂ ਇਸ ਦੇ ਵਿੱਚ ਜਿਹੜਾ ਹੈ ਭਾਗ ਲਿੱਤਾ ਗਿਆ ਤੇ ਤੀਹ ਦੇਸ਼ਾਂ ਦੇ ਵੱਲੋਂ ਇਸ ਦੇ ਵਿੱਚ ਸ਼ਿਰਕਤ ਕੀਤੀ ਗਈ ਹੈ। ਆਰ ਐਸ ਬਾਵਾ ਜੋ ਵਾਈਸ ਚਾਂਸਲਰ ਨੇ ਅਤੇ ਵਾਈਸ ਚਾਂਸਲਰ ਸਤਨਾਮ ਸਿੰਘ ਸੰਧੂ ਦੇ ਜੋ ਸੁਪੁੱਤਰ ਨੇ ਜੈ ਇੰਦਰ ਸਿੰਘ ਸੰਧੂ ਦੇ ਵੱਲੋਂ ਕਿਹਾ ਗਿਆ, ਇਸ ਦਾ ਮਕਸਦ ਜਿਹੜਾ ਸਾਡਾ ਇੱਕੋ ਇੱਕ ਹੈ ਕਿ ਬੱਚਿਆਂ ਨੂੰ ਐਜੂਕੇਸ਼ਨ ਬਾਰੇ ਮੋਟੀਵੇਟ ਕਰਨਾ ਤੇ ਬਾਹਰ ਜੋ ਨੌਜਵਾਨ ਜਾਂਦੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਹੈ ਕਿਹੜੀ ਕਿਹੜੀਆਂ ਮੁਸ਼ਕਲਾਂ ਆ ਸਕਦੀਆਂ ਨੇ, ਕਿੰਨਾ ਕੁ ਉੱਥੇ ਪੜ੍ਹਾਈ ਹੈ, ਉਸ ਦੇ ਬਾਰੇ ਜਿਹੜਾ ਹੈ ਜਾਗਰੂਕ ਕਰਨ ਦਾ ਜਿਹੜਾ ਹੈ ਇਹ ਇਹ ਸੈਮੀਨਾਰ ਲਗਾਇਆ ਗਿਆ। ਤੇ ਇਸ ਦੇ ਵਿੱਚ ਜਿਹੜੇ ਚਾਂਸਲਰ ਆਏ ਨੇ, ਤੀਹ ਦੇਸ਼ਾਂ ਦੇ ਚਾਂਸਲਰ, ਤਕਰੀਬਨ ਯੂਨੀਵਰਸਿਟੀਆਂ ਸੱਠ ਜਿਹੜੀਆਂ ਉਰੇ ਆਈਆਂ ਨੇ, ਉਹਨਾਂ ਦਾ ਜੋ ਸਾਡਾ ਮੈਨੂ ਜਿਹੜਾ ਹੈ ਉਹਨਾਂ ਦੇ ਨਾਲ ਟਾਈ ਅਪ ਹੋਇਆ ਹੈ ਤੇ ਦੋ ਸਾਲ ਜਿਹੜੀ ਹੈ ਪੜ੍ਹਾਈ ਉਰੇ ਹੋਵੇਗੀ, ਇੱਕ ਸਾਲ ਜਿਹੜੀ ਹੈ ਵਿਦੇਸ਼ 'ਚ ਹੋਵੇਗੀ। ਉਸ ਤੋਂ ਬਾਅਦ ਜਿਹੜਾ ਹੈ ਵਿਦੇਸ਼ ਦੇ ਵਿੱਚ ਨਾਲੇ ਬੰਦਾ ਅ, ਨੌਜਵਾਨ ਜਿਹੜਾ ਹੈ ਪੱਕਾ ਵੀ ਹੋ ਸਕਦਾ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।